ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Jawanda stenography ਤੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਾਂ ਹਰ ਐਤਵਾਰ ਨੂੰ ਸੰਡੇ ਸਪੈਸ਼ਲ ਟੈਸਟ ਸੀਰੀਜ਼ ਲੜੀ ਦੇ ਤਹਿਤ ਇੱਕ ਟੈਸਟ ਲੈ ਕੇ ਆਉਂਦੇ ਹਾਂ ਤੁਹਾਡੇ ਲਈ। ਅੱਜ ਇਸ ਲੜੀ ਦਾ ਆਪਾਂ 46 ਨੰਬਰ ਪੇਪਰ ਜਿਹੜਾ ਕਰਨ ਜਾ ਰਹੇ ਹਾਂ। 45 ਪੇਪਰ ਆਪਾਂ ਇਸ ਤੋਂ ਪਹਿਲਾਂ ਕਰ ਚੁੱਕੇ ਹਾਂ। ਜਿਹੜੇ ਸਾਥੀ ਅੱਜ ਸਾਡੇ ਨਾਲ ਪਹਿਲੀ ਵਾਰ ਜੁੜੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਅਪਡੇਟਸ ਨੇ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ ਤੇ ਤੁਸੀਂ ਆਪਣੇ ਪੇਪਰ ਦੀ ਬੜੇ ਵਧੀਆ ਤਰੀਕੇ ਨਾਲ ਤਿਆਰੀ ਕਰ ਸਕੋ। ਪਹਿਲਾਂ ਆਪਾਂ 1 ਮਿੰਟ ਦਾ ਟਰਾਇਲ ਤੁਹਾਨੂੰ ਡਿਕਟੇਟ ਕਰਾਂਗੇ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਆਪਾਂ ਜਿਹੜਾ ਅੱਜ ਦਾ ਪੇਪਰ ਲਿਖਾਂਗੇ। Ready, start. ਡਿੱਕੇ ਡੋਲੇ ਖਾਂਦੀ ਅਰਥ ਵਿਵਸਥਾ ਅੱਗੇ ਵੱਲ ਰਿੜ੍ਹ ਰਹੀ ਸੀ ਅਤੇ ਸਲਾਮਤੀ ਵਾਲੀ ਗੱਲ ਇਹ ਸੀ ਕਿ ਪੰਜਾਬ ਅਤੇ ਹਰਿਆਣਾ ਵਿੱਚ ਆਏ ਹਰੇ ਇਨਕਲਾਬ ਸਦਕਾ ਦੇਸ਼ ਖਾਦ ਪਦਾਰਥਾਂ ਦੇ ਮਾਮਲੇ ਵਿੱਚ ਆਤਮ ਨਿਰਭਰ ਹੋ ਚੁੱਕਾ ਸੀ। ਡੰਡੀ। ਜਿੱਥੋਂ ਤੱਕ ਦੂਸਰੇ ਖੇਤਰਾਂ ਦਾ ਸੰਬੰਧ ਸੀ, ਉਹਨਾਂ ਨੂੰ ਬਸ ਡੰਗ ਟਪਾਊ ਹੀ ਕਿਹਾ ਜਾ ਸਕਦਾ ਸੀ। ਡੰਡੀ। ਇਹਨਾਂ ਹੀ ਦਿਨਾਂ ਵਿੱਚ ਦੇਸ਼ ਦੇ ਸਾਹਮਣੇ ਜੋ ਗੰਭੀਰ ਚੁਣੌਤੀ ਸਾਹਮਣੇ ਆਈ, ਉਹ ਸੀ ਵਿਦੇਸ਼ਾਂ ਤੋਂ ਦਰਾਮਦਾਂ ਲਈ ਵਿਦੇਸ਼ੀ ਮੁਦਰਾ ਦਾ ਸੰਕਟ। ਡੰਡੀ। ਸਟਾਰਟ। ਝੱਕਰੀਆਂ ਦਾ ਵਰਤ ਕਰਵਾ ਚੌਥ ਤੋਂ 3 ਦਿਨ ਮਗਰੋਂ ਹਨੇਰੇ ਪੱਖ ਦੀ ਸੱਤੇ ਨੂੰ ਰੱਖਿਆ ਜਾਂਦਾ ਹੈ। ਇਹ ਵਰਤ ਅੱਸੂ ਕੱਤਕ, ਭਾਵ ਅਕਤੂਬਰ ਦੇ ਅਖੀਰ ਜਾਂ ਨਵੰਬਰ ਵਿੱਚ ਅਸ਼ਟਮੀ ਵਾਲੇ ਦਿਨ ਹੁੰਦਾ ਹੈ। ਡੰਡੀ। ਇਹ ਵਰਤ ਮਾਂ ਆਪਣੇ ਪੁੱਤਰ ਦੀ ਸਲਾਮਤੀ ਤੇ ਸੁੱਖ ਸ਼ਾਂਤੀ ਲਈ ਰੱਖਦੀ ਹੈ। ਡੰਡੀ। ਮਾਂ ਆਪਣੇ ਪੁੱਤਰਾਂ ਦੀ ਚੰਗੀ ਸਿਹਤ, ਸੁੱਖ ਸ਼ਾਂਤੀ, ਖੁਸ਼ਹਾਲੀ, ਲੰਮੀ ਉਮਰ ਦੀ ਕਾਮਨਾ ਲਈ ਜੋ ਵਰਤ ਰੱਖਦੀ ਹੈ, ਉਸ ਨੂੰ ਝੱਕਰੀਆਂ ਦਾ ਵਰਤ ਕਹਿੰਦੇ ਹਨ। ਡੰਡੀ। ਇਹ ਵਰਤ ਕਰਵਾ ਚੌਥ ਦੇ ਵਰਤ ਨਾਲੋਂ 4 ਦਿਨ ਬਾਅਦ ਅਸ਼ਟਮੀ ਵਾਲੇ ਦਿਨ ਰੱਖਿਆ ਜਾਂਦਾ ਹੈ। ਡੰਡੀ। ਇਹ ਵਰਤ ਸੁਹਾਗਣ ਵੀ ਰੱਖ ਸਕਦੀ ਹੈ, ਵਿਧਵਾ ਮਾਂ ਵੀ ਰੱਖ ਸਕਦੀ ਹੈ। ਡੰਡੀ।
ਝੱਕਰੀ ਇੱਕ ਮਿੱਟੀ ਦੇ ਭਾਂਡੇ ਦਾ ਨਾਂ ਹੈ, ਜਿਸ ਦਾ ਆਕਾਰ ਝੱਕਰੇ ਨਾਲੋਂ ਛੋਟਾ ਹੁੰਦਾ ਹੈ। ਡੰਡੇ। ਇਹ ਵਰਤ ਰੱਖਣ ਲਈ ਓਨੀਆਂ ਝੱਕਰੀਆਂ ਲਈਆਂ ਜਾਂਦੀਆਂ ਹਨ, ਜਿੰਨੇ ਕਿਸੇ ਮਾਂ ਦੇ ਪੁੱਤ ਹੁੰਦੇ ਹਨ। ਡੰਡੇ। ਇਹਨਾਂ ਝੱਕਰੀਆਂ ਨੂੰ ਮੱਠੀਆਂ, ਕਚੌਰੀਆਂ, ਗੁਲਗੁਲੇ ਆਦਿ ਨਾਲ ਭਰਿਆ ਜਾਂਦਾ ਹੈ। ਡੰਡੇ। ਇਹ ਵਰਤ ਮਾਵਾਂ ਨਹਾ ਧੋ ਕੇ, ਸੋਹਣੇ ਸੂਟ ਪਾ ਕੇ ਸਵੇਰੇ ਮੂੰਹ ਨ੍ਹੇਰੇ ਮਿੱਠੀ ਰੋਟੀ, ਚੂਰੀ ਜਾਂ ਕੋਈ ਹੋਰ ਬਣਾਈ ਮਿੱਠੀ ਵਸਤ ਖਾ ਕੇ ਰੱਖਦੀਆਂ ਹਨ। ਡੰਡੇ। ਫਿਰ ਸਾਰਾ ਦਿਨ ਕੁਝ ਨਹੀਂ ਖਾਂਦੀਆਂ। ਡੰਡੇ। ਜਿਸ ਮਾਂ ਦੀ ਪਹਿਲੇ ਪੁੱਤਰ ਦੀ ਪਹਿਲੀ ਝੱਕਰੀ ਹੁੰਦੀ ਹੈ, ਉਸ ਸਮੇਂ ਝੱਕਰੀ ਵਿੱਚ ਪਾਏ ਖਾਣ ਵਾਲੇ ਪਦਾਰਥਾਂ ਨੂੰ ਸ਼ਰੀਕੇ ਦੇ ਸਾਰੇ ਘਰਾਂ ਵਿੱਚ ਵੰਡਿਆ ਜਾਂਦਾ ਹੈ। ਡੰਡੇ। ਸੱਸ। ਹਾਂਜੀ, 2 ਮਿੰਟ ਦੀ ਬ੍ਰੇਕ ਹੈ। ਜਿਹੜੀ ਤੁਸੀਂ ਸ਼ਾਰਟ ਹੈਂਡ ਲਿਖੀ ਹੈ, ਉਹ ਪੜ੍ਹ ਲਓਗੇ। ਵੀਡੀਓ ਇਸ ਤਰੀਕੇ ਨਾਲ ਹੀ ਖਾਲੀ ਚੱਲੀ ਜਾਊਗੀ।
ਹਾਂਜੀ, ਸੈਕਿੰਡ ਪੈਰਾਗ੍ਰਾਫ ਲਿਖਾਂਗੇ। Ready, start. ਅਸੀਂ ਹਰ ਰੋਜ਼ ਅਤੇ ਹਰ ਪਲ ਕੁਝ ਨਾ ਕੁਝ ਕਾਰਜ ਕਰਦੇ ਰਹਿੰਦੇ ਹਾਂ ਡੰਡੇ। ਕਦੇ ਖੁਦ ਲਈ, ਕਦੇ ਆਪਣਿਆਂ ਲਈ, ਕਦੇ ਬੇਗਾਨਿਆਂ ਲਈ ਡੰਡੇ। ਕਦੇ ਅਚੇਤ ਰੂਪ ਵਿੱਚ ਤੇ ਕਦੇ ਸੁਚੇਤ ਰੂਪ ਵਿੱਚ ਡੰਡੇ। ਕਦੇ ਆਪਣੇ ਰੁਜ਼ਗਾਰ ਲਈ, ਕਦੇ ਮਨੋਰੰਜਨ ਲਈ ਡੰਡੇ। ਕਦੇ ਵਿਹਲਾ ਸਮਾਂ ਬਿਤਾਉਣ ਲਈ ਤੇ ਕਦੇ-ਕਦੇ ਕੁਝ ਸਮਾਂ ਆਪਣਿਆਂ ਨਾਲ ਲੰਘਾਉਣ ਲਈ ਡੰਡੇ। ਅਸੀਂ ਕਦੇ ਕੁਝ ਚੰਗਾ ਤੇ ਕਦੇ ਮੰਦਾ ਕਰਦੇ ਰਹਿੰਦੇ ਹਾਂ ਡੰਡੇ। ਕਦੇ ਚੰਗਿਆਈ ਤੇ ਕਦੇ ਬੁਰਿਆਈ, ਕਦੇ ਚਿੰਤਨ ਤੇ ਕਦੇ ਚੁਗਲੀਆਂ ਕਰਦੇ ਹਾਂ ਡੰਡੇ। ਕਦੇ ਨਿੰਦਿਆ ਤੇ ਕਦੇ ਉਸਤਤ ਵੀ ਡੰਡੇ। ਦਰਅਸਲ ਕੁਝ ਨਾ ਕੁਝ ਕਰਨਾ ਸਾਡੀ ਜੀਵਨ ਜਾਂਚ ਹੈ ਡੰਡੇ। ਨਿੱਤ ਦਾ ਕਰਮ ਹੈ ਡੰਡੇ। ਸਾਡੇ ਵਿਅਕਤੀਤਵ ਦਾ ਦਰਪਣ ਹੈ ਡੰਡੇ। ਸਮੁੱਚ ਦਾ ਵਿਸਥਾਰ, ਨਿਖਾਰ ਅਤੇ ਉਭਾਰ ਹੈ ਡੰਡੇ। ਤੁਸੀਂ ਕੀ ਹੋ ਪ੍ਰਸ਼ਨ ਚਿੰਨ੍ਹ। ਸਮਾਜ ਵਿੱਚ ਕਿਵੇਂ ਵਿਚਰਦੇ ਹੋ ਪ੍ਰਸ਼ਨ ਚਿੰਨ੍ਹ। ਤੁਹਾਡੀਆਂ ਕੀ ਪਹਿਲਕਦਮੀਆਂ ਹਨ ਪ੍ਰਸ਼ਨ ਚਿੰਨ੍ਹ। ਕਿਹੜੀਆਂ ਆਦਤਾਂ ਤੁਹਾਡੀ ਸ਼ੋਭਾ ਅਤੇ ਕਿਹੜੀਆਂ ਨਮੋਸ਼ੀ ਦਾ ਸਬੱਬ ਬਣਦੀਆਂ ਹਨ ਡੰਡੇ। ਇਹ ਮਨੁੱਖ ਦੀ ਜੀਵਨ ਸ਼ੈਲੀ ਨੂੰ ਦੇਖ ਤੇ ਸਮਝ ਕੇ ਨਿਤਾਰਾ ਕੀਤਾ ਜਾ ਸਕਦਾ ਹੈ ਡੰਡੇ। ਪਰ ਜੀਵਨ ਵਿੱਚ ਕੁਝ ਕੁ ਅਜਿਹੇ ਵਰਤਾਰੇ ਹਨ ਕਿ ਜੇਕਰ ਇਹਨਾਂ ਤੋਂ ਬਚਿਆ ਜਾਵੇ, ਵਿੱਥ ਸਿਰਜੀ ਜਾਵੇ ਜਾਂ ਅਣਗੌਲਿਆ ਕੀਤਾ ਜਾਵੇ ਤਾਂ ਤੁਹਾਡਾ ਉਸਾਰੂ ਪੱਖ ਭਾਰੀ। ਕਦੇ ਵੀ ਮਨ ਵਿੱਚ ਆਪਣਿਆਂ ਦੀਆਂ ਕਬਰਾਂ ਪੁੱਟਣ ਦਾ ਖਿਆਲ ਨਾ ਲਿਆਓ, ਕਿਉਂਕਿ ਸਮਾਂ ਆਉਣ 'ਤੇ ਇਹਨਾਂ ਕਬਰਾਂ ਨੇ ਤੁਹਾਡਾ ਵੀ ਲਿਹਾਜ਼ ਨਹੀਂ ਕਰਨਾ ਡੰਡੇ। ਕਬਰਾਂ ਤਾਂ ਸਦਾ ਬੰਦੇ ਨੂੰ ਆਪਣੇ ਵਿੱਚ ਸਮਾਉਣ ਲਈ।